Hello everyone, ਅੱਜ ਅਸੀਂ ਇਕੱਠੇ ਹੋਏ ਹਾਂ Miraculous Journey of Saint Paul ਇਸ ਫਿਲਮ ਦੇ ਵਾਸਤੇ ਡਿਸਕਸ ਕਰਨਾ। ਇਹ ਫਿਲਮ ਇਹਨਾਂ ਦੀ ਸਪੈਸ਼ਲ ਬਲੇਸਿੰਗਸ ਹੈ ਜੀ ਅੰਕੁਰ ਨਰੂਲਾ ਜੀ ਦੀਆਂ ਔਰ ਹਰਭਜਨ ਸਿੰਘ ਇਹਨੂੰ ਪ੍ਰੋਡਿਊਸ ਕਰ ਰਹੇ ਆ ਔਰ ਮੈਕਸ ਫਿਲਮ ਪ੍ਰੋਡਕਸ਼ਨ ਜਿਹੜੀ ਆ, ਉਹ ਇਹਦੇ ਪ੍ਰੋਡਿਊਸਰ ਆ, ਉਸ ਬੈਨਰ ਦਾ ਨਾਮ ਆ। ਔਰ ਵੱਡੇ ਲੈਵਲ ਦੇ ਉੱਤੇ ਇਹ ਫਿਲਮ ਬਣਾਈ ਜਾ ਰਹੀ ਹੈ ਔਰ ਸੰਦੀਪ ਪਿਛਲੇ 2 ਸਾਲ ਤੋਂ ਇਸ ਪ੍ਰੋਜੈਕਟ ਦੇ ਪਿੱਛੇ ਲੱਗਾ ਔਰ ਮੇਰੀ ਬੈਸਟ ਵਿਸ਼ਿਜ਼ ਜਿਹੜੀਆਂ ਉਸ ਪ੍ਰੋਡਕਸ਼ਨ ਦੇ ਨਾਲ ਹੈ। I hope ਕਿ ਇਹ ਫਿਲਮ ਜਿਹੜੀ ਆ ਤੁਹਾਨੂੰ ਐਂਟਰਟੇਨ ਵੀ ਕਰੇਗੀ ਔਰ ਉਹਦੇ ਨਾਲ ਨਾਲ ਤੁਹਾਨੂੰ ਸਿੱਖਿਆ ਵੀ ਦੇਵੇਗੀ। All the best.
Thank you, thank you so much, sir. ਜਿੱਦਾਂ ਸਰ ਨੇ ਦੱਸਿਆ ਔਰ ਸਰ ਮੇਰੇ ਫੇਵਰੇਟ ਨੇ। ਸੀਰੀਅਸਲੀ ਮੈਂ ਬਹੁਤ ਵੱਡੀ ਸਟਾਰ ਕਾਸਟ ਇਸ ਫਿਲਮ ਦੇ ਲਈ ਲੈ ਕੇ ਆ ਰਿਹਾ, ਪਰ ਸਰ ਦਾ ਕਰੈਕਟਰ ਬਹੁਤ ਨੈਕਸਟ ਲੈਵਲ, ਹਾਈ ਪ੍ਰੀਸਟ ਦਾ ਕਰੈਕਟਰ ਸਰ ਕਰ ਰਹੇ ਆ। ਸੋ ਸਰ, ਬਹੁਤ ਮਜ਼ਾ ਆਉਣ ਵਾਲਾ ਸੈੱਟ ਦੇ ਉੱਪਰ।
Sure.
So it's all credit goes to Lord Jesus Christ. ਉਹਨਾਂ ਤੋਂ ਬਿਨਾਂ ਆਪਾਂ ਅਧੂਰੇ ਹਾਂ। ਸਾਡੇ ਸਪਿਰਚੁਅਲ ਫਾਦਰ ਅੰਕੁਰ ਨਰੂਲਾ ਜੀ ਔਰ ਜਿਹੜੇ ਪ੍ਰੋਡਿਊਸਰ ਨੇ ਵੱਡੇ ਭਾਜੀ ਹਰਭਜਨ ਸਿੰਘ ਜੀ ਔਰ ਫਾਈਨਲੀ ਮਹਾਵੀਰ ਭੁੱਲਰ ਜੀ ਆ ਗਏ ਨੇ। ਸੋ ਹੁਣ ਕਮਾਲ ਹੋਣੀ ਆ। ਸੋ ਪਲੀਜ਼ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਖੁਦਾਵੰਦ ਦੀ ਮਹਿਮਾ ਦੇ ਲਈ ਇਹ ਜ਼ਿਆਦਾ ਤੋਂ ਜ਼ਿਆਦਾ ਸਪਰੈਡ ਹੋਵੇ ਔਰ ਪੂਰੇ ਵਰਲਡ ਦੇ ਵਿੱਚ ਇਹ ਸਾਰੀ ਮੂਵੀ ਦੇਖੀ ਜਾਵੇ। So till then, take care, love you, God bless you, thank you so much.
All the best. Hello everyone, ਅੱਜ ਅਸੀਂ ਇਕੱਠੇ ਹੋਏ ਹਾਂ Miraculous Journey of Saint Paul ਇਸ ਫਿਲਮ ਦੇ ਵਾਸਤੇ ਡਿਸਕਸ ਕਰਨਾ। ਇਹ ਫਿਲਮ ਇਹਨਾਂ ਦੀ ਸਪੈਸ਼ਲ ਬਲੇਸਿੰਗਸ ਹੈ ਜੀ ਅੰਕੁਰ ਨਰੂਲਾ ਜੀ ਦੀਆਂ ਔਰ ਹਰਭਜਨ ਸਿੰਘ ਇਹਨੂੰ ਪ੍ਰੋਡਿਊਸ ਕਰ ਰਹੇ ਆ ਔਰ ਮੈਕਸ ਫਿਲਮ ਪ੍ਰੋਡਕਸ਼ਨ ਜਿਹੜੀ ਆ, ਉਹ ਇਹਦੇ ਪ੍ਰੋਡਿਊਸਰ ਆ, ਉਸ ਬੈਨਰ ਦਾ ਨਾਮ ਆ। ਔਰ ਵੱਡੇ ਲੈਵਲ ਦੇ ਉੱਤੇ ਇਹ ਫਿਲਮ ਬਣਾਈ ਜਾ ਰਹੀ ਹੈ ਔਰ ਸੰਦੀਪ ਪਿਛਲੇ 2 ਸਾਲ ਤੋਂ ਇਸ ਪ੍ਰੋਜੈਕਟ ਦੇ ਪਿੱਛੇ ਲੱਗਾ ਔਰ ਮੇਰੀ ਬੈਸਟ ਵਿਸ਼ਿਜ਼ ਜਿਹੜੀਆਂ ਉਸ ਪ੍ਰੋਡਕਸ਼ਨ ਦੇ ਨਾਲ ਹੈ। I hope ਕਿ ਇਹ ਫਿਲਮ ਜਿਹੜੀ ਆ ਤੁਹਾਨੂੰ ਐਂਟਰਟੇਨ ਵੀ ਕਰੇਗੀ ਔਰ ਉਹਦੇ ਨਾਲ ਨਾਲ ਤੁਹਾਨੂੰ ਸਿੱਖਿਆ ਵੀ ਦੇਵੇਗੀ। All the best.
Thank you, thank you so much, sir. ਜਿੱਦਾਂ ਸਰ ਨੇ ਦੱਸਿਆ ਔਰ ਸਰ ਮੇਰੇ ਫੇਵਰੇਟ ਨੇ। ਸੀਰੀਅਸਲੀ ਮੈਂ ਬਹੁਤ ਵੱਡੀ ਸਟਾਰ ਕਾਸਟ ਇਸ ਫਿਲਮ ਦੇ ਲਈ ਲੈ ਕੇ ਆ ਰਿਹਾ, ਪਰ ਸਰ ਦਾ ਕਰੈਕਟਰ ਬਹੁਤ ਨੈਕਸਟ ਲੈਵਲ, ਹਾਈ ਪ੍ਰੀਸਟ ਦਾ ਕਰੈਕਟਰ ਸਰ ਕਰ ਰਹੇ ਆ। ਸੋ ਸਰ, ਬਹੁਤ ਮਜ਼ਾ ਆਉਣ ਵਾਲਾ ਸੈੱਟ ਦੇ ਉੱਪਰ।
Sure.
So it's all credit goes to Lord Jesus Christ. ਉਹਨਾਂ ਤੋਂ ਬਿਨਾਂ ਆਪਾਂ ਅਧੂਰੇ ਹਾਂ। ਸਾਡੇ ਸਪਿਰਚੁਅਲ ਫਾਦਰ ਅੰਕੁਰ ਨਰੂਲਾ ਜੀ ਔਰ ਜਿਹੜੇ ਪ੍ਰੋਡਿਊਸਰ ਨੇ ਵੱਡੇ ਭਾਜੀ ਹਰਭਜਨ ਸਿੰਘ ਜੀ ਔਰ ਫਾਈਨਲੀ ਮਹਾਵੀਰ ਭੁੱਲਰ ਜੀ ਆ ਗਏ ਨੇ। ਸੋ ਹੁਣ ਕਮਾਲ ਹੋਣੀ ਆ। ਸੋ ਪਲੀਜ਼ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਖੁਦਾਵੰਦ ਦੀ ਮਹਿਮਾ ਦੇ ਲਈ ਇਹ ਜ਼ਿਆਦਾ ਤੋਂ ਜ਼ਿਆਦਾ ਸਪਰੈਡ ਹੋਵੇ ਔਰ ਪੂਰੇ ਵਰਲਡ ਦੇ ਵਿੱਚ ਇਹ ਸਾਰੀ ਮੂਵੀ ਦੇਖੀ ਜਾਵੇ। So till then, take care, love you, God bless you, thank you so much.
All the best.
Hallelujah, praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਕਿ ਤੁਸੀਂ ਸੁਣਿਆ ਔਰ ਮੈਂ ਪਹਿਲਾਂ ਵੀ ਤੁਹਾਡੇ ਨਾਲ ਬਹੁਤ ਸਾਰੀ ਵੀਡੀਓ ਜੋ ਕਿ ਸ਼ੇਅਰ ਕੀਤੀਆਂ ਆ, ਜੋ ਕਿ ਸਾਡੇ ਬ੍ਰਦਰ ਸੰਦੀਪ ਬੇਦੀ ਜੀ ਦੇ ਦੁਆਰਾ ਇੱਕ ਨਵੀਂ ਜੋ ਕਿ ਪਹਿਲੀ ਵਾਰ ਇੱਕ ਵੱਡੀ ਮਸੀਹ ਫਿਲਮ ਨੂੰ ਜੋ ਕਿ ਰਿਲੀਜ਼ ਕੀਤਾ ਜਾਏਗਾ, ਉਸ ਨੂੰ ਬਣਾਇਆ ਜਾ ਰਿਹਾ ਔਰ ਬਹੁਤ ਸਾਰੇ ਜੋ ਕਿ ਬਾਲੀਵੁੱਡ ਸਟਾਰ ਉਸ ਦੇ ਵਿੱਚ ਕੰਮ ਕਰ ਰਹੇ ਨੇ, ਉਸ ਦੇ ਵਿੱਚ ਰੋਲ ਕਰ ਰਹੇ ਨੇ। ਔਰ ਨਾਲ ਦੀ ਨਾਲ ਉਹ ਖਾਸ ਜੋ ਕਿ ਧੰਨਵਾਦ ਪਰਮੇਸ਼ਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦੀ ਗਾਈਡੈਂਸ ਦੇ ਵਿੱਚ ਰਹਿ ਕੇ, ਉਹਨਾਂ ਦੀ ਮੈਂਟਰਸ਼ਿਪ ਦੇ ਵਿੱਚ ਰਹਿ ਕੇ ਬ੍ਰਦਰ ਸੰਦੀਪ ਬੇਦੀ ਜੀ ਦੇ ਦੁਆਰਾ ਇਹ ਫਿਲਮ ਨੂੰ ਬਣਾਇਆ ਜਾ ਰਿਹਾ, ਜੋ ਕਿ ਪਰਮੇਸ਼ਰ ਦੀ ਮਹਿਮਾ ਦੇ ਲਈ ਇਹ ਫਿਲਮ ਹੋਏਗੀ ਔਰ ਪਰਮੇਸ਼ਰ ਦਾ ਵੱਡਾ ਸੁਸਮਾਚਾਰ ਇਸ ਫਿਲਮ ਦੇ ਰਾਹੀਂ ਜੋ ਕਿ ਫੈਲਾਇਆ ਜਾਏਗਾ। ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਦੱਸਣਾ ਚਾਹੁੰਦੀ ਹਾਂ ਕਿ ਬਹੁਤ ਹੀ ਮਸ਼ਹੂਰ ਬਾਲੀਵੁੱਡ ਐਕਟਰ ਤੁਸੀਂ ਜਾਣਦੇ ਹੋਵੋਗੇ, ਜੋ ਕਿ ਮਹਾਵੀਰ ਭੁੱਲਰ ਜੀ ਨੂੰ, ਜਿਨ੍ਹਾਂ ਨੇ ਜੋ ਕਿ ਅੱਜ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰ ਰਹੀ ਹਾਂ, ਇਹਨਾਂ ਦੇ ਦੁਆਰਾ ਵੀ ਜੋ ਕਿ ਇਸ ਵੱਡੀ ਜੋ ਕਿ ਪਹਿਲੀ ਵਾਰ ਮਸੀਹ ਫਿਲਮ ਨੂੰ ਰਿਲੀਜ਼ ਕੀਤਾ ਜਾਏਗਾ ਬ੍ਰਦਰ ਸੰਦੀਪ ਬੇਦੀ ਜੀ ਦੇ ਦੁਆਰਾ, ਉਹਨਾਂ ਦੇ ਦੁਆਰਾ ਵੀ ਇਸ ਫਿਲਮ ਦੇ ਵਿੱਚ ਰੋਲ ਅਦਾ ਕੀਤਾ ਜਾਏਗਾ। ਇਸ ਫਿਲਮ ਦੇ ਵਿੱਚ ਉਹ ਵੀ ਤੁਹਾਨੂੰ ਨਜ਼ਰ ਆਉਣਗੇ। ਔਰ ਜਿੱਦਾਂ ਕਿ ਸੰਦੀਪ ਬੇਦੀ ਜੀ ਨੇ ਕਿਹਾ ਕਿ ਇੱਕ ਵੱਡੀ ਗ੍ਰੇਸ ਦੇ ਨਾਲ ਅਸੀਂ ਪਰਮੇਸ਼ਰ ਦੇ ਨਾਮ ਨੂੰ ਜੋ ਕਿ ਮਹਿਮਾ ਦੇਵਾਂਗੇ। ਔਰ ਆਓ ਅਸੀਂ ਪਹਿਲੇ ਵੀਡੀਓ ਨੂੰ ਦੇਖਦੇ ਹਾਂ।
ਹੈਲੋ ਐਵਰੀਵਨ, ਅੱਜ ਅਸੀਂ ਇਕੱਠੇ ਹੋਏ ਹਾਂ Miraculous Journey of Saint Paul ਇਸ ਫਿਲਮ ਦੇ ਵਾਸਤੇ ਡਿਸਕਸ ਕਰਨਾ। ਇਹ ਫਿਲਮ ਇਹਨਾਂ ਦੀ ਸਪੈਸ਼ਲ ਬਲੇਸਿੰਗਸ ਹੈ ਜੀ ਅੰਕੁਰ ਨਰੂਲਾ ਜੀ ਦੀਆਂ ਔਰ ਹਰਭਜਨ ਸਿੰਘ ਇਹਨੂੰ ਪ੍ਰੋਡਿਊਸ ਕਰ ਰਹੇ ਆ ਔਰ ਮੈਕਸ ਫਿਲਮ ਪ੍ਰੋਡਕਸ਼ਨ ਜਿਹੜੀ ਆ, ਉਹ ਇਹਦੇ ਪ੍ਰੋਡਿਊਸਰ ਆ, ਉਸ ਬੈਨਰ ਦਾ ਨਾਮ ਆ। ਔਰ ਵੱਡੇ ਲੈਵਲ ਦੇ ਉੱਤੇ ਇਹ ਫਿਲਮ ਬਣਾਈ ਜਾ ਰਹੀ ਹੈ ਔਰ ਸੰਦੀਪ ਪਿਛਲੇ 2 ਸਾਲ ਤੋਂ ਇਸ ਪ੍ਰੋਜੈਕਟ ਦੇ ਪਿੱਛੇ ਲੱਗਾ ਔਰ ਮੇਰੀ ਬੈਸਟ ਵਿਸ਼ਿਜ਼ ਜਿਹੜੀਆਂ ਉਸ ਪ੍ਰੋਡਕਸ਼ਨ ਦੇ ਨਾਲ ਹੈ। I hope ਕਿ ਇਹ ਫਿਲਮ ਜਿਹੜੀ ਆ ਤੁਹਾਨੂੰ ਐਂਟਰਟੇਨ ਵੀ ਕਰੇਗੀ ਔਰ ਉਹਦੇ ਨਾਲ ਨਾਲ ਤੁਹਾਨੂੰ ਸਿੱਖਿਆ ਵੀ ਦੇਵੇਗੀ। All the best.
Thank you, thank you so much, sir. ਜਿੱਦਾਂ ਸਰ ਨੇ ਦੱਸਿਆ ਔਰ ਸਰ ਮੇਰੇ ਫੇਵਰੇਟ ਨੇ। ਸੀਰੀਅਸਲੀ ਮੈਂ ਬਹੁਤ ਵੱਡੀ ਸਟਾਰ ਕਾਸਟ ਇਸ ਫਿਲਮ ਦੇ ਲਈ ਲੈ ਕੇ ਆ ਰਿਹਾ, ਪਰ ਸਰ ਦਾ ਕਰੈਕਟਰ ਬਹੁਤ ਨੈਕਸਟ ਲੈਵਲ, ਹਾਈ ਪ੍ਰੀਸਟ ਦਾ ਕਰੈਕਟਰ ਸਰ ਕਰ ਰਹੇ ਆ। ਸੋ ਸਰ, ਬਹੁਤ ਮਜ਼ਾ ਆਉਣ ਵਾਲਾ ਸੈੱਟ ਦੇ ਉੱਪਰ।
Sure, sure.
So it's all credit goes to Lord Jesus Christ. ਉਹਨਾਂ ਤੋਂ ਬਿਨਾਂ ਆਪਾਂ ਅਧੂਰੇ ਹਾਂ। ਸਾਡੇ ਸਪਿਰਚੁਅਲ ਫਾਦਰ ਅੰਕੁਰ ਨਰੂਲਾ ਜੀ ਔਰ ਜਿਹੜੇ ਪ੍ਰੋਡਿਊਸਰ ਨੇ ਵੱਡੇ ਭਾਜੀ ਹਰਭਜਨ ਸਿੰਘ ਜੀ ਔਰ ਫਾਈਨਲੀ ਮਹਾਵੀਰ ਭੁੱਲਰ ਜੀ ਆ ਗਏ ਨੇ। ਸੋ ਹੁਣ ਕਮਾਲ ਹੋਣੀ ਆ। ਸੋ ਪਲੀਜ਼ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਖੁਦਾਵੰਦ ਦੀ ਮਹਿਮਾ ਦੇ ਲਈ ਇਹ ਜ਼ਿਆਦਾ ਤੋਂ ਜ਼ਿਆਦਾ ਸਪਰੈਡ ਹੋਵੇ ਔਰ ਪੂਰੇ ਵਰਲਡ ਦੇ ਵਿੱਚ ਇਹ ਸਾਰੀ ਮੂਵੀ ਦੇਖੀ ਜਾਵੇ। So till then, take care, love you, God bless you, thank you so much.
All the best.
Hallelujah. ਔਰ ਤੁਸੀਂ ਦੇਖਿਆ ਕਿ ਕਿਵੇਂ ਜੋ ਕਿ ਸੰਦੀਪ ਬੇਦੀ ਜੀ ਦੇ ਦੁਆਰਾ ਕਿਹਾ ਜਾ ਰਿਹਾ ਕਿ ਹੁਣ ਵੱਡੀ ਜੋ ਕਿ ਧਮਾਲ ਪੈਣ ਜਾ ਰਹੀ ਹੈ ਔਰ ਵੱਡਾ ਪਰਮੇਸ਼ਰ ਦਾ ਸੁਸਮਾਚਾਰ ਫੈਲਾਇਆ ਜਾਏਗਾ। ਔਰ ਇਹ ਬਹੁਤ ਵਧੀਆ ਗੱਲ ਹੈ ਕਿ ਅਸੀਂ ਪਰਮੇਸ਼ਰ ਦੇ ਕੰਮਾਂ ਦੇ ਲਈ ਅੱਗੇ ਆ ਰਹੇ ਹਾਂ ਔਰ ਪਰਮੇਸ਼ਰ ਦੇ ਸੁਸਮਾਚਾਰ ਦੇ ਲਈ ਅੱਗੇ ਆ ਰਹੇ ਹਾਂ। ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰੋ, ਕਿਉਂਕਿ ਵੀਡੀਓ ਨੂੰ ਸ਼ੇਅਰ ਕਰਨਾ ਵੀ ਇੱਕ ਪਰਮੇਸ਼ਰ ਦੇ ਸੁਸਮਾਚਾਰ ਨੂੰ ਅੱਗੇ ਲੈ ਕੇ ਜਾਣਾ ਆ। ਔਰ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜਾਓ ਔਰ ਤਿਆਰ ਹੋ ਜਾਓ ਵੱਡੀ ਪਰਮੇਸ਼ਰ ਦੀ ਜੋ ਕਿ ਮਸੀਹ ਫਿਲਮ ਨੂੰ ਦੇਖਣ ਲਈ, ਜੋ ਕਿ ਬ੍ਰਦਰ ਸੰਦੀਪ ਬੇਦੀ ਜੀ ਦੇ ਦੁਆਰਾ ਜੋ ਕਿ ਬਣਾਈ ਜਾਏਗੀ। ਔਰ ਸਭ ਤਿਆਰ ਰਹੋ ਇਸ ਪਰਮੇਸ਼ਰ ਦੀ ਮਹਿਮਾ ਨੂੰ ਦੇਖਣ ਦੇ ਲਈ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਔਰ ਅਗਰ ਆਪ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ।